ਭਗਵਾਨ ਵਾਲਮੀਕ ਜੀ ਦੇ ਪ੍ਰਗਟ ਦਿਵਸ ਦੇ ਸਬੰਧ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਵਾਲਮੀਕ ਮੰਦਰ ਪ੍ਰਬੰਧਕ ਕਮੇਟੀ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਭਗਵਾਨ ਵਾਲਮੀਕ ਮੰਦਰ ਮੁਕੰਦਪੁਰ ਤੋਂ ਸ਼ੁਰੂ ਕੀਤੀ। ਸ਼ੋਭਾ ਯਾਤਰਾ ਮੌਕੇ ਪ੍ਰੇਮੀਆਂ ਵੱਲੋਂ ਤਲਵੰਡੀ ਦਰਵਾਜ਼ੇ ਵਿੱਚ ਲੰਗਰ ਦੀ ਵਿਵਸਥਾ ਵੀ ਕੀਤੀ ਗਈ। ਸਵੇਰ ਦੀ ਆਰਤੀ ਤੋਂ ਪਹਿਲਾਂ ਥਾਣਾ ਮੁਕੰਦਪੁਰ ਦੇ ਐਸਐਚਓ ਹਰਪ੍ਰੀਤ ਸਿੰਘ ਦੇਹਲ ਵੱਲੋਂ ਭਗਵਾਨ ਵਾਲਮੀਕ ਰਿਸ਼ੀ ਜੀ ਨੂੰ ਗਰਮ ਵਸਤਰ ਪਹਿਨਾਏ। ਉਸ ਉਪਰੰਤ ਗਿਆਰਾਂ ਵਜੇ ਕੁਲਜੀਤ ਸਿੰਘ ਸਰਾਲ ਕਾਜ਼ੀਆਂ, ਉਪ ਚੇਅਰਮੈਨ ਬਲਾਕ ਸੰਮਤੀ ਔੜ ਨੇ ਝੰਡਾ ਚੜ੍ਹਾਉਣ ਦੀ ਰਸਮ ਅਦਾ ਕੀਤੀ ਤੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਭਗਵਾਨ ਵਾਲਮੀਕ ਜੀ ਦੇ ਦਰਸਾਏ ਮਾਰਗ ਤੇ ਚੱਲਣ ਦੀ ਜ਼ਰੂਰਤ ਹੈ। ਸ਼ੋਭਾ ਯਾਤਰਾ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਸਤਵੀਰ ਸਿੰਘ ਪੱਲੀ ਚਿੱਕੀ ਨੇ ਜਿੱਥੇ ਦੇਸ਼ ਤੇ ਵਿਦੇਸ਼ ਦੀਆਂ ਸੰਗਤਾਂ ਨੂੰ ਭਗਵਾਨ ਵਾਲਮੀਕ ਰਿਸ਼ੀ ਜੀ ਦੇ ਪ੍ਰਗਟ ਦਿਵਸ ਦੀਆਂ ਵਧਾਈਆਂ ਦਿੱਤੀਆਂ, ਪ੍ਰਬੰਧਕ ਕਮੇਟੀ ਨੂੰ ਮੰਦਰ ਵਿੱਚ ਕਿਸੇ ਵੀ ਤਰ੍ਹਾਂ ਦੀ ਉਸਾਰੀ ਲਈ ਦੋ ਲੱਖ ਰੁਪਏ ਜਲਦੀ ਹੀ ਦਿੱਤੇ ਜਾਣ ਦੀ ਗੱਲ ਕਹੀ। ਇਸ ਮੌਕੇ ਮਾਰਕੀਟ ਕਮੇਟੀ ਬੰਗਾ ਦੇ ਚੇਅਰਮੈਨ ਦਰਜੀਤ ਸਿੰਘ ਪੂਨੀਆ, ਸਚਨ ਕਈ ਐਮਸੀ ਬੰਗਾ, ਹਰੀਪਾਲ ਸਾਬਕਾ ਐਮਸੀ ਬੰਗਾ ਤੇ ਮੁੱਖ ਬੁਲਾਰਾ ਵਿਧਾਨ ਸਭਾ ਬੰਗਾ, ਪ੍ਰਧਾਨ ਵਿਜੇ ਭੱਟੀ, ਪ੍ਰਿਤਪਾਲ ਬਜਾਜ, ਸਕੱਤਰ ਹਰਮੇਸ਼ ਕਟਾਰੀਆ, ਸਰਪੰਚ ਤੇ ਸਮੂਹ ਮੈਂਬਰ ਪੰਚਾਇਤ ਮਲਕੀਤ ਸਿੰਘ ਲੰਬੜਦਾਰ, ਸ਼ਿਵ ਮੰਦਰ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈਪੀ ਭਨੋਟ, ਪ੍ਰਵੇਸ਼ ਰਾਮਪਾਲ, ਪਰਮਿੰਦਰ ਸਿੰਘ ਲਿੱਦੜ, ਬੰਟੀ ਗਰੇਵਾਲ, ਜਸਵਿੰਦਰ ਕੁਮਾਰ, ਕਿਰਨ ਭੱਟੀ, ਮੈਂਬਰ ਪੰਚਾਇਤ ਹੰਸਰਾਜ ਭੱਟੀ, ਗੌਰਵ ਸ਼ਾਮ ਲਾਲ ਭੱਟੀ, ਜਮਨਾ ਦਾਸ ਭੱਟੀ, ਸੁਰਿੰਦਰ ਬਗਾਣੀਆਂ, ਗਰੀਬਦਾਸ ਗਿੱਲ ਅਤੇ ਭਗਵਾਨ ਵਾਲਮੀਕ ਨਾਮ ਲੇਵਾ ਸੰਗਤ ਹਾਜ਼ਰ ਸੀ।
ਵਾਲਮੀਕ ਜੀ ਮਹਾਰਾਜ ਦੇ ਪਵਿੱਤਰ ਜਨਮ ਦਿਹਾੜੇ ਤੇ ਪ੍ਰਕਾਸ਼ ਉਤਸਵ ਦੇ ਉੱਤੇ ਸਮੁੱਚੀਆਂ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹੋਇਆ, ਅੱਜ ਇਹ ਜਿਹੜਾ ਨਗਰ ਕੀਰਤਨ ਹੈ ਮੁਕੰਦਪੁਰ ਦੇ ਵਿੱਚ, ਬਹੁਤ ਹੀ ਉਤਸ਼ਾਹ ਦੇ ਨਾਲ, ਧੂਮਧਾਮ ਦੇ ਨਾਲ ਕਰਾਇਆ ਜਾ ਰਿਹਾ ਹੈ। ਭਗਵਾਨ ਗੁਰੂ ਵਾਲਮੀਕ ਜੀ ਨੇ ਸਮੁੱਚੀ ਜ਼ਿੰਦਗੀ ਮਨੁੱਖਤਾ ਨੂੰ ਸੇਧ ਦੇਣ ਲਈ, ਸਾਰੀ ਜ਼ਿੰਦਗੀ ਜਿਹੜਾ ਸਾਨੂੰ ਸਿੱਖਿਆਵਾਂ ਦੇ ਰੂਪ ਦੇ ਵਿੱਚ ਗੁਰਬਾਣੀ ਦਿੱਤੀ ਹੈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਇਹ ਜਿਹੜੇ ਪਵਿੱਤਰ ਦਿਹਾੜੇ ਮਨਾਉਣ ਦਾ ਵੀ ਇਹੀ ਮਕਸਦ ਹੈ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਰਵੇ ਕਿ ਸਾਡੇ ਗੁਰੂ ਮਹਾਰਾਜ ਨੇ ਸਾਡੇ ਲਈ, ਮਨੁੱਖਤਾ ਲਈ ਤੇ ਮਨੁੱਖਤਾ ਦੇ ਭਲੇ ਲਈ ਕੀ ਕੀ ਕੀਤਾ, ਔਰ ਸਾਡਾ ਉਹਨਾਂ ਦੇ ਕੀਤੇ ਹੋਏ, ਦਿੱਤੇ ਹੋਏ ਰਸਤਿਆਂ ਤੇ ਚੱਲ ਕੇ ਜਿੱਥੇ ਅਸੀਂ ਆਪਣੀ ਜ਼ਿੰਦਗੀ ਦਾ, ਜਨਮ ਦਾ ਆਧਾਰ ਕਰਨਾ ਹੈ, ਨਾਲ ਹੀ ਆਪਣੇ ਪਰਿਵਾਰ ਨੂੰ, ਬੱਚਿਆਂ ਦੀ ਸੁੱਖ ਮੰਗਣੀ ਹੈ। ਆਹ ਜਿਹੜੀ ਬਿਮਾਰੀ ਹੈ ਕਰੋਨਾ ਦੀ, ਇਹ ਤੋਂ ਸਾਡੇ ਸਾਰੀ ਦੁਨੀਆ ਨੂੰ ਨਿਜਾਤ ਮਿਲ ਸਕੇ, ਉਹ ਵੀ ਅਸੀਂ ਭਗਵਾਨ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ। ਅੱਜ ਅਸੀਂ ਉਹਨਾਂ ਦੇ ਪਵਿੱਤਰ ਦਿਹਾੜੇ ਤੇ ਇਹ ਜਿਹੜਾ ਸਮਾਗਮ ਕਰ ਰਹੇ ਹਾਂ, ਸ਼ੋਭਾ ਯਾਤਰਾ ਕਰ ਰਹੇ ਹਾਂ, ਇਹਦਾ ਸਾਰੇ ਪ੍ਰਬੰਧਕ ਕਮੇਟੀ ਨੂੰ ਮੈਂ ਬਹੁਤ ਹੀ ਧੰਨਵਾਦ ਕਰਦਾ, ਵਧਾਈਆਂ ਦਿੰਦਾ ਔਰ ਆਸ ਕਰਦਾ ਕਿ ਜਿਸ ਤਰ੍ਹਾਂ ਇਸ ਵਾਰੀ ਧੂਮਧਾਮ ਨਾਲ ਇਹ ਸਮਾਗਮ ਕਰਾਇਆ ਜਾ ਰਿਹਾ, ਹਰ ਵਾਰ ਹਰ ਸਾਲ ਜਿਹੜਾ ਕਰਾਇਆ ਜਾਂਦਾ, ਅੱਗੇ ਤੋਂ ਵੀ ਕਰਾਇਆ ਜਾਣਾ ਰਹਿੰਦਾ। ਸੋ ਮੈਂ ਫਿਰ ਤੋਂ ਦਿਲ ਦੀਆਂ ਗਹਿਰਾਈਆਂ ਤੋਂ ਸਾਰੀ ਸੰਗਤ ਨੂੰ ਵਧਾਈਆਂ ਦਿੰਦਾ। ਜੈ ਵਾਲਮੀਕੀ ਜੀ।
ਸਾਡੇ ਸਮੂਹ ਨਗਰ ਨਿਵਾਸੀਆਂ ਦਾ ਹਾਰਦਿਕ ਅਭਿਨੰਦਨ ਕਰਦਾ ਹਾਂ, ਜਿਨ੍ਹਾਂ ਨੇ ਜਿਨ੍ਹਾਂ ਦੀ ਨੇਕ ਕਮਾਈ ਵਿੱਚੋਂ ਇਹ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ ਔਰ ਹਰ ਸਾਲ ਬਹੁਤ ਹੀ ਮਾਣ ਮਿਲਦਾ ਹੈ, ਹਰ ਸਾਲ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਮੈਂ ਪੱਲੀ ਜੀ ਜੀ ਦਾ ਵੀ ਤਹਿ ਦਿਲ ਸ਼ੁਕਰਗੁਜ਼ਾਰ ਕਰਦਾ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਸਾਡੇ ਇਸ ਸ਼ੋਭਾ ਯਾਤਰਾ ਵਿੱਚ ਦਿੱਤਾ। ਮੈਂ ਇਹਨਾਂ ਦਾ ਦਿਲੋਂ ਸ਼ੁਕਰਗੁਜ਼ਾਰ ਹਾਂ ਔਰ ਇਹਨਾਂ ਨੇ ਮਹਰਿਸ਼ੀ ਵਾਲਮੀਕ ਮੰਦਰ ਨੂੰ ਦੋ ਲੱਖ ਰੁਪਏ ਦੀ ਗ੍ਰਾਂਟ ਦਾ ਵੀ ਐਲਾਨ ਕੀਤਾ ਹੈ। ਮੈਂ ਇੱਕ ਵਾਰ ਫਿਰ ਇਹਨਾਂ ਦਾ ਅਤੀ ਸ਼ੁਕਰਗੁਜ਼ਾਰ ਹਾਂ। ਜੋ ਬੋਲੇ ਸੋ ਨਿਰਭੈ, ਵਾਲਮੀਕੀ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ, ਵਾਲਮੀਕੀ ਮਹਾਰਾਜ ਕੀ ਜੈ।
ਵਾਲਮੀਕ ਸ਼ਕਤੀ ਅਮਰ ਰਹੇ। ਜੋ ਬੋਲੇ ਸੋ ਨਿਰਭੈ, ਵਾਲਮੀਕ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਵਿਸ਼ਵ ਵਿੱਚ ਭਗਵਾਨ ਸ਼੍ਰੀ ਵਾਲਮੀਕ ਮਹਾਰਾਜ ਜੀ ਦਾ ਆਗਮਨ ਪੁਰਬ ਬਹੁਤ ਹੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਉਸੇ ਕੜੀ ਦੇ ਤਹਿਤ ਅੱਜ ਨਗਰ ਮੁਕੰਦਪੁਰ ਦੇ ਵੱਲੋਂ ਭਗਵਾਨ ਸ਼੍ਰੀ ਵਾਲਮੀਕ ਕਮੇਟੀ ਨੇ ਬਹੁਤ ਵੱਡਾ ਉਪਰਾਲਾ ਕਰਕੇ ਸਮੂਹ ਨਗਰ ਪੰਚਾਇਤ ਨੂੰ ਨਗਰ ਵਾਸੀਆਂ ਨੂੰ ਨਾਲ ਜੋੜ ਕੇ ਵਾਲਮੀਕ ਮਹਾਰਾਜ ਜੀ ਦਾ ਆਗਮਨ ਪੁਰਬ ਮਨਾ ਰਹੇ ਹਨ। ਇਸ ਮੌਕੇ ਪਰ ਮੈਂ ਆਪਣੇ ਵੱਲੋਂ ਔਰ ਪੰਚਾਇਤ ਸਮਿਤੀ ਔੜ ਵੱਲੋਂ ਸਾਰੀ ਸਮੂਹ ਸਾਧ ਸੰਗਤ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਭਗਵਾਨ ਸ਼੍ਰੀ ਵਾਲਮੀਕ ਮਹਾਰਾਜ ਜੀ ਦੀ ਜਯੰਤੀ ਦੀਆਂ ਜਿੱਥੇ ਲੱਖ ਲੱਖ ਵਧਾਈਆਂ ਦਿੰਦਾ ਹਾਂ, ਉੱਥੇ ਹੀ ਸਾਰੀ ਪ੍ਰਬੰਧਕ ਕਮੇਟੀ, ਪ੍ਰਧਾਨ ਸਾਹਿਬ ਵਿਜੇ ਭੱਟੀ ਜੀ ਦਾ ਔਰ ਸਰਪੰਚ ਬੀਬੀ ਕਟਾਰੀਆ ਜੀ ਦਾ, ਸੰਜੀਵ ਭਲੋਟ ਜੀ ਦਾ, ਪ੍ਰਿੰਸੀਪਲ ਬਜਾਜ ਜੀ।
ਦਾ ਔਰ ਇਹਨਾਂ ਦੇ ਸਾਰੇ ਸਾਥੀਆਂ ਦਾ, ਸਾਡੇ ਪ੍ਰੈਸ ਤੋਂ ਭੈਣ ਜੀ ਸਕੁੰਦਲਾ ਦੇਵੀ ਜੀ ਵੀ ਆਏ ਹਨ, ਇਹਨਾਂ ਦਾ ਵੀ ਧੰਨਵਾਦ ਵੀ ਕਰਨਾ ਚਾਹਾਂਗਾ ਕਿ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਮਹਾਰਾਜ ਜੀ ਦਾ ਜਨਮ ਦਿਹਾੜਾ ਬੜੀ ਧੂਮਧਾਮ ਨਾਲ ਅਤੇ ਸ਼ਰਧਾ ਨਾਲ ਮਨਾ ਰਹੇ ਹਨ। ਸੋ ਇਸ ਮੌਕੇ ਤੇ ਝੰਡੇ ਦੀ ਰਸਮ ਅਦਾ ਹੋਣੀ ਹੈ, ਇਸ ਜਿਸ ਦੇ ਲਈ ਇਹਨਾਂ ਨੇ ਦਾਸ ਨੂੰ ਇਹ ਸੇਵਾ ਦਾ ਮੌਕਾ ਦਿੱਤਾ ਹੈ। ਮੈਂ ਇਸ ਲਈ ਵੀ ਇਹਨਾਂ ਦਾ ਵਿਸ਼ੇਸ਼ ਤੌਰ ਤੇ ਰਿਣੀ ਹਾਂ। ਸੋ ਸਾਧ ਸੰਗਤ ਜੀ, ਆਪਾਂ ਨੂੰ ਮਹਾਰਾਜ ਜੀ ਦੇ ਦੱਸੇ ਹੋਏ ਨਕਸ਼ੇ ਕਦਮਾਂ ਤੇ ਚੱਲ ਕੇ, ਜਿਵੇਂ ਉਹਨਾਂ ਨੇ ਨੇਕੀ ਦੇ ਰਾਹ ਤੇ ਚੱਲੇ ਔਰ ਰਮਾਇਣ ਦੀ ਲਿਖ ਰਮਾਇਣ ਨੂੰ ਲਿਖ ਕੇ ਸਮਾਜ ਨੂੰ ਦੇ ਸਾਰੀ ਹੀ ਕੌਮ ਨੂੰ ਸਮਰਪਿਤ ਕੀਤਾ ਔਰ ਉਹਨਾਂ ਨੇ ਹਮੇਸ਼ਾ ਹੀ ਨੇਕੀ ਦੇ ਰਾਹ ਤੇ ਚੱਲਣ ਲਈ, ਹੱਕ ਸੱਚ ਦੇ ਰਾਹ ਤੇ ਚੱਲਣ ਲਈ ਸਮਾਜ ਨੂੰ ਪ੍ਰੇਰਿਤ ਕੀਤਾ। ਸੋ ਆਪਾਂ ਨੂੰ ਉਹਨਾਂ ਦੇ ਦੱਸੇ ਨਕਸ਼ੇ ਕਦਮ ਤੇ ਚੱਲ ਕੇ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ ਹੈ, ਤਾਂ ਜੋ ਆਪਾਂ ਆਪਣਾ ਜੀਵਨ ਸਫਲ ਬਣਾ ਸਕੀਏ ਬਣਾ ਸਕੀਏ। ਸੋ ਅੱਜ ਪ੍ਰਬੰਧਕ ਕਮੇਟੀ ਵੱਲੋਂ ਦੁਪਹਿਰ ਨੂੰ ਸ਼ੋਭਾ ਯਾਤਰਾ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਮੈਂ ਸਾਰੀ ਸਾਧ ਸੰਗਤ ਨੂੰ ਬੇਨਤੀ ਤੇ ਅਪੀਲ ਵੀ ਕਰਾਂਗਾ, ਇਸ ਸ਼ੋਭਾ ਯਾਤਰਾ ਦਾ ਹਿੱਸਾ ਬਣ ਕੇ ਆਪਾਂ ਗੁਰੂ ਮਹਾਰਾਜ ਦੇ ਘਰ ਦੀਆਂ ਖੁਸ਼ੀਆਂ ਮਾਣੀਏ। ਸੋ ਮੈਂ ਦੁਬਾਰਾ ਫਿਰ ਸਾਰੀ ਪ੍ਰਬੰਧਕ ਕਮੇਟੀ ਨੂੰ, ਵਿਜੇ ਭੱਟੀ ਜੀ ਨੂੰ, ਨਗਰ ਪੰਚਾਇਤ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਅੱਜ ਦੇ ਇਸ ਦਿਹਾੜੇ ਤੇ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ ਔਰ ਸਮੂਹ ਸਾਧ ਸੰਗਤ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈਆਂ ਦਿੰਦਾ ਹਾਂ ਔਰ ਪਰ ਪਰਮਾਤਮਾ ਸ਼੍ਰੀ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਅਰਦਾਸ ਕਰਦਾ ਹਾਂ ਕਿ ਉਹ ਸਾਰੀ ਸੰਗਤ ਤੇ ਸਾਰੇ ਦੇਸ਼ ਵਿਦੇਸ਼ ਵਿੱਚ ਵਸਦੇ ਸਾਡੇ ਭਾਰਤ ਵਾਸੀਆਂ ਤੇ ਆਪਣੀ ਕਿਰਪਾ ਬਣਾਈ ਰੱਖਣ, ਇਹਨਾਂ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਇਹਨਾਂ ਹੀ ਸ਼ਬਦਾਂ ਨਾਲ ਖਿਮਾ ਦਾ ਜਾਚਕ। ਜੈ ਵਾਲਮੀਕ ਮਹਾਰਾਜ ਜੀ, ਬੋਲੇ ਸੋ ਨਿਰਭੈ ਵਾਲਮੀਕ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਜੀ ਕੀ ਜੈ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਕਿ ਅੱਜ ਰਮਾਇਣ ਦੇ ਰਚੈਤਾ ਭਗਵਾਨ ਮਹਾਰਿਸ਼ੀ ਵਾਲਮੀਕ ਜੀ, ਇਹਨਾਂ ਦਾ ਗੁਰਪੁਰਬ ਹੈ। ਔਰ ਮੈਂ ਇਸ ਮੌਕੇ ਤੇ, ਕਿਉਂਕਿ ਭਗਵਾਨ ਜੀ ਨੇ, ਵਾਲਮੀਕ ਜੀ ਨੇ ਜੋ ਰਮਾਇਣ ਲਿਖੀ ਹੈ, ਉਹ ਇੱਕ ਇਤਿਹਾਸਕ ਤੱਥ ਹੈ ਔਰ ਉਹ ਸਾਰੇ ਸਮਾਜ ਨੂੰ ਇੰਨੀ ਕੁ ਸੇਧ ਦਿੰਦਾ। ਆਪਾਂ ਪਿੱਛੇ ਜਿਹੇ ਕੀੜੀ ਵੀ ਦੇਖੀ ਹੈ, ਭਗਵਾਨ ਵਾਲਮੀਕ ਜੀ ਨੇ ਜਿਹੜੀ ਉਹ ਰਮਾਇਣ ਰਚੇਤਾ ਕੀਤੀ ਹੈ, ਰਚਨਾ ਕੀਤੀ ਹੈ, ਉਹਦੇ ਵਿੱਚ ਦੇਖਿਆ ਵੀ ਜਿਹੜੀ ਰਮਾਇਣ ਆ ਉਹ ਸਾਰੇ ਸੰਸਾਰ ਨੂੰ ਸੇਧ ਦਿੰਦੀ ਆ। ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਮਾਨਵਤਾ ਦੇ ਨਾਲ ਖੜਨ ਦਾ ਸਾਰਿਆਂ ਨੂੰ ਸੁਨੇਹਾ ਦਿੱਤਾ ਗਿਆ ਹੈ।
ਔਰ ਇਹ ਤੋਂ ਵੱਡੀ ਚੀਜ਼ ਕੋਈ ਹੋ ਨਹੀਂ ਸਕਦੀ। ਜੋ ਰਮਾਇਣ ਜੀ ਦੇ ਵਿੱਚ ਲਿਖਿਆ ਗਿਆ ਉਹ ਸਭ ਕੁਝ ਪਰਮ ਸੱਤ ਹੈ, ਪਰਮ ਪੂਜਨੀय ਆ। ਸੋ ਇਸ ਲਈ ਭਗਵਾਨ ਵਾਲਮੀਕ ਜੀ ਸਾਰਿਆਂ ਦੇ ਸ਼ਰਧੇ ਆ, ਸਾਰਿਆਂ ਦੇ ਪੂਜਨੀय ਆ। ਉਹਨਾਂ ਨੇ ਜੋ ਇਤਿਹਾਸ ਲਿਖਿਆ, ਜੋ ਰਮਾਇਣ ਰਚੀ ਆ, ਉਹ ਦੁਨੀਆ ਦੇ ਵਿੱਚ ਇਸ ਦੀ ਉਦਾਹਰਨ ਹੋਰ ਕੋਈ ਨਹੀਂ ਮਿਲਦੀ। ਇਸ ਗੁਰਪੁਰਬ ਦੇ ਮੌਕੇ ਤੇ ਮੈਂ ਆਪਣੇ ਵੱਲੋਂ ਔਰ ਨਗਰ ਵਾਸੀਆਂ ਵੱਲੋਂ, ਆਪਣੀ ਪਾਰਟੀ ਭਾਰਤੀ ਜਨਤਾ ਪਾਰਟੀ ਵੱਲੋਂ ਸਾਰੇ ਨਗਰ ਨਿਵਾਸੀਆਂ ਦਾ, ਸਾਡੇ ਮੰਦਿਰ ਦੇ ਪ੍ਰਧਾਨ ਵਿਜੇ ਭੱਟੀ ਜੀ ਉਹਨਾਂ ਦਾ, ਕੁਲਜੀਤ ਸਰਾਲ ਜੀ ਆਏ ਆ ਉਹਨਾਂ ਦਾ, ਹੈਪੀ ਭਨੋਟ ਜੀ, ਸਾਡੇ ਸਰਪੰਚ ਰਮੇਸ਼ ਕੌਰ ਜੀ, ਕਟਾਰੀਆ ਸਾਹਿਬ, ਰਮਨ ਕੇਸਰ ਜੀ, ਪ੍ਰਵੇਸ਼ ਰਾਮਪਾਲ ਜੀ ਸਾਡੇ ਪ੍ਰਧਾਨ ਮੰਡਲ, ਇਹਨਾਂ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਇਹੋ ਜਿਹੇ ਗੁਰਪੁਰਬ ਅਸੀਂ ਮਨਾਉਂਦੇ ਰਹੀਏ ਤਾਂ ਕਿ ਸਮਾਜ ਦੇ ਵਿੱਚ ਇੱਕ ਵਧੀਆ ਸੇਧ ਜਾਵੇ। ਸਾਰੇ ਰਲ ਕੇ ਇਹੋ ਜਿਹੇ ਪਿੰਡ ਦੇ ਵਿੱਚ, ਨਗਰ ਦੇ ਵਿੱਚ, ਸਾਰੇ ਸੰਸਾਰ ਦੇ ਵਿੱਚ ਆਪਾਂ ਰਲ ਕੇ ਇਹ ਚੀਜ਼ਾਂ ਮਨਾਈਏ ਤਾਂ ਕਿ ਸਮਾਜਿਕ ਏਕਤਾ ਸਭ ਕੁਝ ਬਣਿਆ ਰਹੇ। ਇਸੇ ਨਾਲ ਮੈਂ ਸਾਰਿਆਂ ਨੂੰ ਇੱਕ ਵਾਰ ਫੇਰ ਲੱਖ ਲੱਖ ਵਧਾਈ। ਭਗਵਾਨ ਮਹਾਰਿਸ਼ੀ ਵਾਲਮੀਕ ਜੀ ਕੀ ਜੈ।
ਮਹਾਂਪੁਰਸ਼ਾਂ ਦਾ ਪ੍ਰਗਟ ਦਿਵਸ ਹੈ। ਇਸ ਸੰਬੰਧ ਦੇ ਵਿੱਚ ਸਾਡੇ ਕੋਲ ਅੱਜ ਮੁੱਖ ਮਹਿਮਾਨ ਦੇ ਤੌਰ ਤੇ ਕੁਲਜੀਤ ਸਿੰਘ ਸਰਾਲ ਜੀ ਆਏ ਨੇ। ਇਹਨਾਂ ਵੱਲੋਂ ਪ੍ਰਬੰਧਕ ਕਮੇਟੀ ਨੂੰ ਇਕਵੰਜਾ ਸੌ ਰੁਪਈਆ ਦਿੱਤਾ ਗਿਆ, ਭੇਟਾ ਦਿੱਤੀ ਗਈ ਹੈ ਕਿ ਉਹ ਬਿੱਟੇ ਬਿੱਟੂ ਭੱਟੀ ਜੀ ਪ੍ਰਵਾਨ ਕਰਨ ਔਰ ਜਿਨ੍ਹਾਂ ਮਨੋਕਾਮਨਾਵਾਂ ਦੇ ਨਾਲ ਸਰਾਲ ਸਾਹਿਬ ਨੇ ਮਾਇਆ ਅਰਪਣ ਕੀਤੀ ਹੈ, ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰੇ। ਹੁਣ ਮੈਂ ਬੇਨਤੀ ਕਰਦਾ ਪੰਡਿਤ ਜੀ ਨੂੰ ਝੰਡਾ ਚੜਾਉਣ ਦੀਆਂ ਜਿਹੜੀਆਂ ਰਸਮਾਂ ਆ ਉਹ ਸ਼ੁਰੂ ਕੀਤੀਆਂ ਜਾਣ। ਪੰਡਿਤ ਸੁਦਾਮਾ ਤਿਵਾੜੀ ਜੀ, ਵਿਜੇ ਪਤੀ ਜੀ।